ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਇੱਕ ਵਾਰਦਾਤ ਹੋਈ ਸੀ ਲੁਧਿਆਣੇ ਦੇ ਵਿੱਚ ਜਿਹੜੀ ਸੀਗੀ ਉੱਨੀ ਤਰੀਕ ਨੂੰ ਦੁਪਹਿਰ ਦੇ ਕਰੀਬ। ਉਹਦੇ ਵਿੱਚੋਂ ਇੱਕ ਜਿਹੜਾ EMPLOYEE ਸੀਗਾ ਜਿਹੜਾ ਉਹਦੇ ਕੋਲੋਂ ਚੌਦਾਂ ਲੱਖ ਅੱਸੀ ਹਜ਼ਾਰ ਰੁਪਇਆ ਜਿਹੜਾ ਸੀਗਾ ਦੋ ਬੰਦੇ ਮੋਟਰਸਾਈਕਲ 'ਤੇ ਆਏ ਸੀਗੇ, ਖੋਹ ਕੇ ਲੈ ਗਏ ਸੀਗੇ। ਸੋ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਸੀਗੇ ਐਫ ਆਈ ਆਰ ਨੰਬਰ ਅਠਾਈ ਜਿਹੜੀ ਸੀਗੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਅੰਡਰ ਜਿਹੜੀ ਹੈਗੀ ਆ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕੀਤੀ ਸੀਗੀ। ਔਰ ਇਮੀਡੀਏਟਲੀ ਇਹਦੀ ਜਿਹੜੀ ਸੰਜੀਦਗੀ ਨੂੰ ਵੇਖਦੇ ਹੋਏ ਸਾਡੇ ਮਾਨਯੋਗ ਸੀ ਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਅਤੇ ਜਸਕਿਰਨ ਸਿੰਘ ਤੇ ਤੇਜਾ ਜੀ ਨੇ ਜਿਹੜੀ ਸੀਗੀ ਇਮੀਡੀਏਟਲੀ ਟੀਮ ਬਣਾਈ, ਜਿਹਦੇ ਵਿੱਚ ਸਾਡੇ ਸੀ ਆਈ ਏ ਟੂ ਦੇ ਨਾਲ ਐਸ ਐਚ ਓ ਜਿਹੜੇ ਸੀਗੇ ਮੋਤੀ ਨਗਰ ਅਤੇ ਇਹਨਾਂ ਦੀ ਸੁਪਰਵਿਜ਼ਨ ਕਰਨ ਦੇ ਲਈ ਜਿਹੜੇ ਸੀਗੇ ਡੀ ਐਸ ਪੀ ਇੰਡਸਟਰੀ ਜਿਹੜੇ ਖਹਿਰਾ ਸਾਹਿਬ ਨੇ ਔਰ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਸੀਗੀ ਇਹ ਜਿਹੜੀ ਟੀਮ ਨੇ ਕੰਮ ਕੀਤਾ। ਔਰ ਇਹ ਤੁਹਾਡੇ ਸਾਹਮਣੇ ਜਿਹੜਾ ਅਸੀਂ ਅੱਜ ਇਹਨਾਂ ਦੇ ਵਿੱਚ ਇਹਨੂੰ ਕੇਸ ਨੂੰ ਕ੍ਰੈਕ ਕੀਤਾ ਔਰ ਇਹਦੇ ਵਿੱਚ ਅਸੀਂ ਦੋ ਬੰਦੇ ਵਿਕਰਮਜੀਤ ਸਿੰਘ ਸਾਗਰ ਪੁੱਤਰ ਜੀਵਨ ਸਿੰਘ ਜਿਹੜਾ ਸੀਗਾ ਪ੍ਰੀਤਨਗਰ ਲੁਧਿਆਣੇ ਦਾ ਰਹਿਣ ਵਾਲਾ ਔਰ ਵਿਕਰਮਜੀਤ ਸਿੰਘ ਉਰਫ ਵਿੱਕੀ ਜਿਹੜਾ ਸੀਗਾ, ਜਿਹੜਾ ਇਹ ਵੀ ਪ੍ਰੀਤਨਗਰ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ, ਇਹਨਾਂ ਨੂੰ ਜਿਹੜਾ ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ ਅੱਠ ਲੱਖ ਰੁਪਈਆ ਜਿਹੜਾ ਹੈਗਾ ਅਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ ਉਹ ਜਿਹੜਾ ਸੀਗਾ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਬਹੁਤ ਹੀ ਜ਼ਿਆਦਾ ਪੁਲਿਸ ਨੇ ਮਿਹਨਤ ਕੀਤੀ ਹੈ ਇਸ ਕੇਸ ਦੇ ਵਿੱਚ, ਕਿਉਂਕਿ ਇਹ ਜਿਹੜੇ ਦੋਸ਼ੀ ਵਾਰਦਾਤ ਕਰਨ ਤੋਂ ਬਾਅਦ ਜਿਹੜੇ ਸੀਗੇ ਦੋ ਸਟੇਟਾਂ 'ਚ ਚ- ਚਲੇ ਗਏ ਸੀਗੇ। ਪਹਿਲਾਂ ਇਹਨਾਂ ਨੇ ਹਰਿਆਣੇ 'ਚ ਗਏ, ਫਿਰ ਉਸ ਤੋਂ ਬਾਅਦ 'ਚ ਉੱਤਰਾਖੰਡ ਦੇ ਵਿੱਚ ਗਏ, ਪਰ ਲਗਾਤਾਰ ਸਾਡੀ ਪੁਲਿਸ ਨੇ ਮਿਹਨਤ, ਟੀਮ ਨੇ ਮਿਹਨਤ ਕਰਕੇ ਇਹਨੂੰ ਟਰੇਸ ਕਰਕੇ ਜਿਹੜਾ ਹੈਗਾ ਮਗਰ ਇਹਨਾਂ ਨੂੰ ਚੇਸ ਕਰਕੇ ਇਹਨਾਂ ਨੂੰ ਅਰੈਸਟ ਕਰਕੇ ਜਿਹੜੀ ਹੈ ਸਫਲਤਾ ਹਾਸਲ ਕੀਤੀ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਨੇ ਲਗਾਈਆਂ ਗਈਆਂ?
ਇਹਦੇ ਵਿੱਚ ਜਿਹੜੀਆਂ ਦੋ ਟੀਮਾਂ ਸੀ ਆਈ ਏ ਦੀਆਂ ਇਨਵੋਲਵ ਸੀਗੀਆਂ ਔਰ ਦੋ ਹੀ ਟੀਮਾਂ ਜਿਹੜੀਆਂ ਥਾਣਾ ਐਸ ਐਚ ਓ ਮੋਤੀ ਨਗਰ ਦੀਆਂ ਇਨਵੋਲਵ ਸੀ।
ਟੋਟਲ ਕਿੰਨੇ ਬੰਦੇ ਸੀਗੇ ਜੀ ਵਾਰਦਾਤ ਦੇ ਵਿੱਚ?
ਸਰ, ਹੋਰ ਵੀ ਬੰਦੇ?
ਦੇਖੋ, ਟੋਟਲ ਇਹਦੇ ਵਿੱਚ ਜਿਹੜੀ ਬੈਕਗਰਾਊਂਡ ਇਹਨਾਂ ਦੇ ਵਿੱਚ ਇਸ ਤਰ੍ਹਾਂ ਕਿ ਨਿਕਲ ਕੇ ਆਈ ਹੈ ਕਿ ਜਿਹਨਾਂ ਦੇ ਇਹਨਾਂ ਦਾ ਡਰਾਈਵਰ ਸੀਗਾ, ਜਿਹੜਾ ਦੇ ਮਾਲਕ ਦਾ ਸੀਗਾ, ਉਹੀ ਇਹਨਾਂ ਦਾ ਸੂਤਰਧਾਰ ਸੀਗਾ। ਉਹਨੇ ਅੱਗੇ ਇੱਕ ਆਪਣਾ ਦੋਸਤ ਪ੍ਰਿੰਸ ਨਾਂ ਵਰਮਾ ਨਾਂ ਦਾ ਵਿਅਕਤੀ ਸੀਗਾ, ਉਹਨੂੰ ਹਾਇਰ ਕੀਤਾ ਸੀਗਾ। ਔਰ ਡਰਾਈਵਰ ਕਿਉਂਕਿ ਹਮੇਸ਼ਾ ਨਾਲ ਹੀ ਹੁੰਦਾ ਮਾਲਕ ਦੇ, ਉਹਨੂੰ ਪਤਾ ਸੀਗਾ ਸਾਰਾ, ਉਹਨੇ ਫਿਰ ਅੱਗੇ ਪ੍ਰਿੰਸ ਨੂੰ ਦੱਸਿਆ। ਪ੍ਰਿੰਸ ਨੇ ਅੱਗੇ ਜਿਹੜੇ ਦੋ ਬੰਦੇ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀ ਔਰ ਇਹ ਆਪਸ ਦੇ ਵਿੱਚ ਜਿਹੜਾ ਤਾਲਮੇਲ ਦੇ ਵਿੱਚ ਸੀਗੇ। ਸੋ ਪੁਲਿਸ ਇਹਨਾਂ ਨੂੰ ਟਰੇਸ ਨਾ ਕਰ ਸਕੇ, ਇਸ ਕਰਕੇ ਜਿਹੜਾ ਡਰਾਈਵਰ ਸੀਗਾ ਉਹ ਪ੍ਰਿੰਸ ਨੂੰ ਦੱਸਦਾ ਸੀਗਾ ਔਰ ਪ੍ਰਿੰਸ ਅੱਗੇ ਦੱਸਦਾ ਸੀਗਾ।
ਠੀਕ ਹੈ ਜੀ।
ਸੋ ਇਹਨਾਂ ਨੇ ਚੇਨ ਇਸ ਤਰੀਕੇ ਨਾਲ ਬਣਾਈ ਸੀ ਕਿ ਪੁਲਿਸ ਸਾਡੇ ਤੱਕ ਪਹੁੰਚ ਨਾ ਸਕੇ।
ਸਰ,
ਸਰ, ਜਿਹੜਾ
ਸਰ, ਕਿੰਨੀ ਰਿਕਵਰੀ ਹੋਈ ਹੈ ਹੁਣ
ਪ੍ਰਿੰਸ
ਅਕਿਊਜ਼
ਤੱਕ ਤੇ ਕਿੰਨੀ ਦੀ ਲੁੱਟ ਹੋਈ ਸੀਗੀ?
ਜਿਹੜੀ ਇਹਨਾਂ ਕੋਲੋਂ ਜਿਹੜੀ ਲੁੱਟ ਹੋਈ ਸੀ ਚੌਦਾਂ ਲੱਖ ਅੱਸੀ ਹਜ਼ਾਰ ਰੁਪਏ ਦੀ ਹੋਈ ਸੀਗੀ ਔਰ ਜਿਹੜੇ ਆ ਦੋ ਵਿਅਕਤੀ ਜੋ ਇਹਨਾਂ ਦੇ ਹਿੱਸੇ 'ਚ ਰਕਮ ਆਈ ਸੀਗੀ ਉਹ ਜਿਹੜੀ ਹੈਗੀ ਆ ਹੁਣ ਤੱਕ ਅਸੀਂ ਜਿਹੜੀ ਹੈਗੀ ਆ ਅੱਠ ਲੱਖ ਜਿਹੜੀ ਹੈਗੀ ਆ ਰਿਕਵਰੀ ਇਹਨਾਂ ਤੋਂ ਕਰ ਲਈ ਹੈ। ਬਾਕੀ ਜਿਹੜੇ ਹਿੱਸੇ ਹੈਗੇ ਆ ਉਹ ਜਿਹੜੇ ਬਾਕੀ ਰਹਿਣ ਵਾਲੇ ਦੋ ਦੋਸ਼ੀ ਹੈ, ਤਿੰਨ ਰਹਿ ਗਏ ਨੇ, ਉਹਨਾਂ ਕੋਲ ਹੈਗੀ।
ਸਰ, ਅਕਿਊਜ਼ ਦੇ ਕੋਈ ਕੋਈ ਪੁਰਾਣੀ ਹਿਸਟਰੀ ਹੈ?
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈਗੀ ਹੈ?
ਅਕਿਊਜ਼ ਦੀ ਕੋਈ ਪੁਰਾਣੀ ਕੋਈ ਹਿਸਟਰੀ ਹੈ?
ਬੈਕਗ੍ਰਾਉਂਡ ਕੀ ਹੈਗੀ ਹੈ? ਕੀ ਮਾਮਲੇ ਦਰਜ ਨੇ ਪਹਿਲਾਂ?
ਇਹਨਾਂ ਦੀ ਪੁਰਾਣੀ ਹਿਸਟਰੀ ਨਹੀਂ ਹੈਗੀ, ਇਹ ਮ- ਨਾ ਲੁਧਿਆਣੇ ਦੇ ਰਹਿਣ ਵਾਲੇ ਹੈਗੇ ਨੇ, ਬਟ ਇਹਨਾਂ ਦੀ ਹਜੇ ਤੱਕ ਜਿਹੜੀ ਹੈਗੀ ਆ ਕੋਈ ਐਸੀ ਪੁਰਾਣੀ ਹਿਸਟਰੀ ਜਿਹੜੀ ਹੈ ਲੁੱਟ ਖੋਹ ਦੀ ਵਾਰਦਾਤ ਨਹੀਂ।
ਸਰ, ਜਿਹੜਾ ਡਰਾਈਵਰ ਸੀਗਾ,
ਮੋਟਰਸਾਈਕਲ ਜਿਹੜਾ ਇਸਤੇਮਾਲ ਕੀਤਾ ਗਿਆ ਜੀ, ਉਹ ਆਪਣੇ ਕਿਹੜੇ ਸੀਗੇ ਜੀ? ਅਹ ਇਹਨਾਂ ਦਾ ਆਪਣਾ ਸੀਗਾ ਕਿ ਅ, ਆਪਣੀ ਚੋਰੀ ਦਾ ਸੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਸੀ।
ਆਪਣਾ ਸੀ।
ਜਿਹੜਾ ਡਰਾਈਵਰ ਸੀਗਾ ਜੀ ਮਾਲਕ ਦਾ, ਜਿਹਨੇ ਮੇਨ ਜਿਹੜਾ ਮਾਸਟਰਮਾਈਂਡ ਸੀਗਾ, ਜਿਹਨੇ ਕੰਮ ਕਰਵਾਇਆ, ਉਹਦਾ ਦਾ ਅੱਗੇ ਪ੍ਰਿੰਸ ਦੇ ਨਾਲ ਇਹਨਾਂ ਦਾ ਕਿਵੇਂ ਤਾਲਮੇਲ ਇਹਨਾਂ ਦਾ ਬਣਿਆ ਤੇ ਆਹ ਬੰਦੇ ਕਿਵੇਂ ਹਾਇਰ ਕੀਤੇ, ਕਿੱਥੋਂ ਕੀਤੇ, ਕੁਝ ਪਤਾ ਲੱਗਿਆ?
ਜੀ ਜੀ ਜੀ। ਜਿਹੜਾ ਇਹਨਾਂ ਦਾ ਪ੍ਰਿੰਸ ਵਰਮਾ ਸੀ ਨਾ ਜੀ, ਇਹ ਉਹਦੇ ਦੋਸਤ ਸੀਗੇ, ਜਾਣਕਾਰ ਸੀਗੇ।
ਡਰਾਈਵਰ ਦੇ
ਨਹੀਂ, ਇਹਨਾਂ ਦੀ ਫੈਕਟਰੀ 'ਚ ਹੀ ਕੰਮ ਕਰਦਾ ਸੀ ਪ੍ਰਿੰਸ ਸਰ?
ਸੋ ਹਾਂ,
ਆ ਜਿਹੜੇ ਮਾਲਕ ਦੀ ਚੋਰੀ ਹੋਈ ਹੈ?
ਪ੍ਰਿੰਸ ਜਿਹੜਾ ਸੀਗਾ, ਇਹਨਾਂ ਕੋਲ ਕਾਫੀ ਚਿਰ ਪਹਿਲਾਂ ਕੰਮ ਕਰਦਾ ਸੀਗਾ, ਛੇ ਮਹੀਨੇ ਪਹਿਲਾਂ, ਪਰ ਉੱਥੋਂ ਨਿਕਲ ਗਿਆ ਸੀਗਾ।
ਹਾਂ,
ਹੁਣ ਹਾਂ ਕੰਮ ਕਰਦਾ ਸੀਗਾ, ਇਹਨਾਂ ਦੇ ਕੋਲ ਸੀਗਾ, ਬਟ ਇਹਨਾਂ ਜਿਹੜਾ ਸਾਰੀ ਪਲੈਨਿੰਗ ਜਿਹੜੀ ਸੀਗੀ ਇਹਨਾਂ ਦੇ ਡਰਾਈਵਰ ਦੁਆਰਾ ਕੀਤੀ।
ਮਤਲਬ ਇਹਨਾਂ ਕੋਲ ਪਹਿਲਾਂ ਕੰਮ ਕਰ ਚੁੱਕਿਆ ਦੋ ਢਾਈ ਸਾਲ ਪਹਿਲਾਂ।
ਇਹ ਸਰ ਨਸ਼ੇ ਦੇ ਵੀ ਆਦੀ ਹੈ?
ਹਜੇ ਤੱਕ ਤਾਂ ਐਸੀ ਗੱਲ ਹੋਈ ਨਹੀਂ, ਬਟ ਡਿਊਰਿੰਗ ਇਨਵੈਸਟੀਗੇਸ਼ਨ ਹੋਏਗੀ ਤਾਂ ਫਿਰ ਜ਼ਰੂਰ ਦੱਸਾਂਗੇ।
ਪ੍ਰਿੰਸ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਪਹਿਲਾਂ ਕੋਈ ਹੋਰ?
ਹਜੇ ਤੱਕ ਨਹੀਂ ਹੈਗੇ ਜੀ।
ਸਰ, ਜਿਹੜੇ ਚਾਰ ਨੌਜਵਾਨ ਤੁਸੀਂ ਕਹਿ ਰਹੇ ਹੋ, ਇਹਨਾਂ ਦਾ ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਆ ਇਹ ਤੇ ਕਿੰਨੇ ਸਮੇਂ ਤੋਂ?
ਦੇਖੋ, ਮੈਂ ਸਾਰੇ ਜੇ ਹਜੇ ਕੁਛ ਵੀ ਅਕਿਊਜ਼ ਜਿਹੜੇ ਫੜਨ ਵਾਲੇ ਹੈਗੇ ਨੇ, ਸੋ ਉਹਨਾਂ ਦੇ ਮੈਂ ਨਾਮ ਇਸ ਤਰ੍ਹਾਂ ਕਿ ਨਾ ਹਜੇ ਡਿਸਕਲੋਜ਼ ਨਹੀਂ ਕਰ ਸਕਦਾ। ਜਿੰਨੇ ਕਿ ਮੇਰੇ ਕੋਲ ਇਨਫੋਰਮੇਸ਼ਨ ਆਈ ਹੈ ਉਹ ਮੈਂ ਤੁਹਾਨੂੰ ਜ਼ਰੂਰ, ਪਰ ਇੱਕ ਅੱਧੇ ਦਿਨ ਦੇ ਵਿੱਚ ਬਾਕੀ ਫੜ ਕੇ ਜ਼ਰੂਰ ਤੁਹਾਨੂੰ ਦੱਸਾਂਗੇ ਜੀ।
ਧੰਨਵਾਦ।
Thank you.